Pendu Australia ਦੇ ਦਰਸ਼ਕਾਂ ਲਈ ਇੱਕ ਛੋਟੀ ਜਿਹੀ ਵੀਡੀਓ ਦਿਖਾ ਰਹੇ ਹਾਂ। ਇਸ ਵੀਡੀਓ ਦਾ ਦਿਖਾਉਣ ਦਾ ਕਾਰਨ ਇਹ ਆ ਵੀ ਕਈ ਵਾਰ ਅਸੀਂ ਭਰਮ ਭੁਲੇਖੇ ਪਾਲ ਲੈਂਦੇ ਹਾਂ ਵੀ ਇੱਦਾਂ ਸਾਨੂੰ ਖਰਚਾ ਪਊ, ਇੱਦਾਂ ਐ ਨਹੀਂ ਹੋ ਸਕਦਾ, ਇੱਦਾਂ ਐ ਨਹੀਂ ਹੋ ਸਕਦਾ। ਕੀ ਨਹੀਂ ਹੋ ਸਕਦਾ ਜੇ ਬੰਦਾ ਕਰਨਾ ਚਾਹੇ। ਅੱਜ ਕੱਲ੍ਹ ਦੌਰ ਚੱਲ ਰਿਹਾ ਪਰਾਲੀ ਸਾੜਨ ਦਾ। ਪਰਾਲੀ ਸਾੜਨ ਲਈ ਕਿਤੇ ਦਿੱਲੀ ਵਾਲੇ ਰੌਲਾ ਪਾਈ ਜਾਂਦੇ ਆ, ਕਿਤੇ ਆਲੇ ਦੁਆਲੇ ਵਾਲੇ, ਹੁਣ ਤਾਂ ਪਾਕਿਸਤਾਨ ਤੱਕ ਰੌਲਾ ਪਾਉਣ ਲੱਗ ਗਏ, ਕਹਿੰਦੇ ਵੀ ਪੰਜਾਬ ਵਾਲੇ ਪ੍ਰਦੂਸ਼ਣ ਫੈਲਾਉਂਦੇ ਆ। ਬਹੁਤ ਵੱਡਾ ਮੁੱਦਾ, ਪਰ ਵੱਡੇ ਮੁੱਦੇ ਤੇ ਆਪਾਂ ਅੱਜ ਇੱਦਾਂ ਨਹੀਂ ਗੱਲ ਕਰਦੇ। ਅੱਜ ਆਹ ਛੋਟੀ ਜਿਹੀ ਵੀਡੀਓ 'ਚ ਮੈਂ ਤੁਹਾਨੂੰ ਦੱਸਦਾ, ਮੇਰਾ ਨਿੱਜੀ ਤਜਰਬਾ ਦੱਸਦਾ। ਤੁਹਾਨੂੰ ਪਤਾ ਖੇਤੀ ਨਾਲ ਪਿਆਰ ਆ ਤੇ ਮੈਂ ਇੰਡੀਆ 'ਚ ਵੀ ਖੇਤੀ ਕਰਦਾ ਤੇ ਸਬਜ਼ੀ ਦੀ ਖੇਤੀ ਕਰਦਾ ਪਿਛਲੇ ਚਾਲੀ ਪੰਜਾਹ ਸਾਲ ਤੋਂ। ਬਾਗਬਾਨ ਹਾਂ, ਬਾਗ ਬਾਗ ਆ ਤੇ ਖੇਤੀ ਆ ਜਿਹੜੀ ਸਬਜ਼ੀ ਦੀ ਆ। ਇਸ ਵਾਰ ਅਸੀਂ ਥੋੜ੍ਹਾ ਜਿਹਾ ਤਜਰਬੇ ਕੀਤੇ ਆ ਪਰਾਲੀ ਨਾ ਸਾੜਨ ਦੇ, ਤੇ ਸਾਨੂੰ ਵੀ ਲੱਗਦਾ ਸੀ ਵੀ ਪਰਾਲੀ ਨਾ ਸਾੜ ਕੇ ਅਸੀਂ ਤਿੰਨ ਤੋਂ ਚਾਰ ਫਸਲਾਂ ਲੈਣ ਵਾਲੇ ਬੰਦੇ ਆ, ਅਸੀਂ ਦੋ ਫਸਲਾਂ ਵਾਲੇ ਬੰਦੇ ਨਹੀਂ, ਅਸੀਂ ਚਾਰ ਚਾਰ ਫਸਲਾਂ ਕੱਢਣ ਵਾਲੇ ਬੰਦੇ ਆ, ਤੇ ਵੀ ਚਾਰ ਫਸਲਾਂ ਅਸੀਂ ਨਹੀਂ ਲੈ ਪਾਵਾਂਗੇ, ਪਰਾਲੀ ਕਿਸੇ ਢੰਗ 'ਚ ਸੂਤ ਨਹੀਂ ਆਉਂਦੀ ਅੱਗ ਲਾਏ ਬਿਨਾਂ। ਚਲੋ ਥੋੜ੍ਹਾ ਬਹੁਤ ਤਜਰਬਾ ਕੀਤਾ, ਥੋੜ੍ਹੇ ਬਹੁਤ ਪੈਸੇ ਵੀ ਲਾਉਣੇ ਪਏ, ਰਲ ਮਿਲ ਕੇ ਯਾਰਾਂ ਦੋਸਤਾਂ ਨਾਲ ਸਾਂਝ ਵੀ ਪਾ ਕੇ ਵੀ ਕਰਨਾ ਪਿਆ, ਪਰ ਅਸੀਂ ਉਹ 'ਚ ਕਾਮਯਾਬ ਹੋਏ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਰਾਲੀ ਹੈ ਜਿਹੜੀ, ਉਹਦੇ ਲਈ ਅਸੀਂ ਪਹਿਲਾਂ ਮਲਚਰ ਲਿਆਂਦਾ। ਮਲਚਰ ਜਿੱਥੋਂ ਤੱਕ ਮੈਨੂੰ ਲੱਗਦਾ ਅੱਸੀ ਪੈਸੇ ਆਪਦਾ ਕੰਮ ਕਰ ਰਿਹਾ, ਤੇ ਇਹ ਚਲੋ ਅੱਜ ਕੱਲ੍ਹ ਸਕੀਮਾਂ ਸਕੂਮਾਂ 'ਚ ਡੂਢ ਦੋ ਲੱਖ ਦਾ ਆ ਜਾਂਦਾ, ਡੇਢ ਕੁ ਲੱਖ ਦਾ ਵੀ ਆ ਜਾਂਦਾ, ਕਿਤੇ ਸਬਸਿਡੀ ਮਿਲ ਜੇ ਉਦੋਂ ਵੀ ਘੱਟ ਆ ਜਾਂਦਾ। ਚਲੋ ਸਾਨੂੰ ਡੇਢ ਕੁ ਲੱਖ ਦਾ ਮਿਲਿਆ। ਇਹ ਮਲਚਰ ਜੋੜਿਆ ਤੇ ਆਮ ਟਰੈਕਟਰ ਇਹਨੂੰ ਚਾਲੀ ਹਾਰਸ ਪਾਵਰ ਫਾਰਮ ਟਰੈਕ ਵੀ ਖਿੱਚੀ ਜਾਂਦਾ, ਅੱਠ ਸੌ ਪਚਵੰਜਾ ਨੇ ਤਾਂ ਖਿੱਚਣਾ ਹੀ ਆ। ਮਲਚਰ ਨੇ ਅੱਸੀ ਪਰਸੈਂਟ ਕਲੀਅਰ ਕਰਤਾ। ਫੇਰ ਜਿਹੜੇ ਅੱਜ ਕੱਲ੍ਹ ਉਲਟਾਵੇਂ ਹਲ ਆਏ ਆ, ਜਿਹੜੀ ਜ਼ਮੀਨ ਉੱਚੀ ਨੀਵੀਂ ਨਹੀਂ ਕਰਦੇ, ਉਲਟ ਪੁਲਟ ਕੇ ਚੱਲਦੇ ਆ, ਦੋਨੇ ਪਾਸੇ ਤਿੰਨ ਉੱਤੇ ਹੋ ਜਾਂਦੇ ਆ, ਤਿੰਨ ਥੱਲੇ ਹੋ ਜਾਂਦੇ ਆ, ਤੁਸੀਂ ਆਹ ਵੀਡੀਓ 'ਚ ਦੇਖ ਸਕਦੇ ਹੋ। ਫੇਰ ਇਹ ਉਲਟਾਵੇਂ ਮਾਰੇ ਤੇ ਸਹੀ ਤਿੰਨ ਦਿਨਾਂ ਦੇ ਵਿੱਚ ਜਿਹੜੀ ਪਰਾਲੀ ਨੂੰ ਬਹੁਤ ਬਰੀਕ ਕੱਟਤਾ ਸੀ ਮਲਚਰ ਨੇ, ਉਹ ਤਿੰਨ ਦਿਨਾਂ ਵਿੱਚ ਜ਼ਮੀਨ 'ਚ ਗਲ ਗਈ। ਤੇ ਤਿੰਨ ਦਿਨਾਂ ਬਾਅਦ ਅਸੀਂ ਉਹਦੇ ਤੇ ਮਾਰੀ ਰੋਟਰੀ, ਰੋਟਰੀ ਮਾਰ ਕੇ ਉਹਨੂੰ ਫੇਰ ਸਾਫ਼ ਕਰ ਲਿਆ ਵਾਹਣ ਨੂੰ, ਤੇ ਫੇਰ ਆ ਸਿੱਧੀ ਜਿਹੜੀ ਆਲੂਆਂ ਦੀ ਬਿਜਾਈ ਵਾਲੀ ਮਸ਼ੀਨ ਆ, ਕਾਫੀ ਮਹਿੰਗੀ ਮਸ਼ੀਨ ਮਿਲੀ, ਪਰ ਚਲੋ ਜਿੰਨੀ ਮਹਿੰਗੀ ਆ ਓਨੇ ਕੰਮ ਵੀ ਬਹੁਤ ਵਧੀਆ ਕਰਦੀ ਆ। ਸੋ ਬਾਈ ਆਪਣੇ ਸੰਘਾ ਸਾਹਿਬ ਜਿਹੜੇ ਜਲੰਧਰ ਤੋਂ ਪੋਟੈਟੋ ਕਿੰਗ ਕਹਿੰਦੇ ਆ, ਉਹਨਾਂ ਦੀ ਮਦਦ ਨਾਲ ਅਸੀਂ ਇਹ ਮਸ਼ੀਨ ਲਿਆਂਦੀ ਜਲੰਧਰ ਦੇ ਲਾਗੋਂ ਜਾ ਕੇ, ਤੇ ਉਹਦੇ ਨਾਲ ਹੁਣ ਇਕੱਲਾ ਬੰਦਾ ਆਲੂ ਬੀਜ ਰਿਹਾ। ਅਸੀਂ ਪਹਿਲਾਂ ਜਦੋਂ ਆਲੂ ਬੀਜਦੇ ਸੀ ਤਾਂ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਸੀ, ਬਹੁਤ ਮਿਹਨਤ ਕਰਨ ਦੀ ਲੋੜ ਪੈਂਦੀ ਸੀ, ਤੇ ਉਹ ਮਿਹਨਤ ਵੀ ਘੱਟ ਗਈ ਤੇ ਹੱਥੋਂ ਹੱਥ ਆਲੂ ਆਥਣ ਨੂੰ ਬੰਦਾ ਵੀਹ ਪੱਚੀ ਕਿੱਲੇ ਬੀਜ ਕੇ ਉਹ ਗਿਆ ਉਹ ਗਿਆ। ਸੋ ਤੁਸੀਂ ਹੁਣ ਦੇਖ ਸਕਦੇ ਹੋ, ਜ਼ਮੀਨ ਦੀ ਤਿਆਰੀ ਦੇਖ ਸਕਦੇ ਹੋ, ਜ਼ਮੀਨ ਦੀ ਮਿੱਟੀ ਦੇਖ ਸਕਦੇ ਹੋ, ਕਿਉਂਕਿ ਜਦੋਂ ਆਲੂ ਦੀ ਵੱਟ ਪਾਉਣੀ ਹੁੰਦੀ ਹੈ ਤੇ ਪਰਾਲੀ ਵਾਲੇ ਵਾਹਣ 'ਚ ਵੱਟ ਪਾਉਣੀ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ ਸੀ। ਤੇ ਬਿਜਾਈ ਭਾਵੇਂ ਫਸਲ ਓਨੀ ਹੋ ਜੇ, ਪਰ ਸਾਨੂੰ ਜ਼ਿਮੀਂਦਾਰ ਨੂੰ ਸਵਾਦ ਓਨਾ ਚਿਰ ਨਹੀਂ ਆਉਂਦਾ ਜਿੰਨਾ ਚਿਰ ਮਿੱਟੀ ਭੁਰਭੁਰੀ ਨਾ ਹੋਵੇ, ਖੇਤ ਵਧੀਆ ਨਾ ਹੋਵੇ ਤੇ ਐਨ ਬੰਦੇ ਨੂੰ ਲੱਗੇ ਵੀ ਹਾਂ ਸਾਵੀਂ ਬਿਜਾਈ ਕੀਤੀ ਆ। ਪਰ ਸਾਰਾ ਸਵਾਦ ਇਸ 'ਚ ਆਇਆ। ਤੇਲ ਵੱਧ ਮੱਚਿਆ, ਆਮ ਨਾਲੋਂ ਤੇਲ ਵੱਧ ਮੱਚਿਆ, ਪਰ ਉਹਦੇ ਨਾਲ ਸਰਕਾਰ ਨੇ ਵੀ, ਹਰਿਆਣਾ ਗੌਰਮੈਂਟ 'ਚ ਅਸੀਂ ਪੈਂਦੇ ਹਾਂ, ਹਰਿਆਣਾ 'ਚ ਆ ਸਾਡਾ ਏਰੀਆ ਇਹ, ਤਾਂ ਹਰਿਆਣਾ ਗੌਰਮੈਂਟ ਨੇ ਸਾਨੂੰ ਜਿਹੜੀ ਮਦਦ ਦਿੱਤੀ ਵੀ ਪਰਾਲੀ ਨਾ ਸਾੜੋ, ਬਾਰਾਂ ਤੇਰਾਂ ਸੌ ਪੰਦਰਾਂ ਸੌ ਰੁਪਈਏ ਦੇ ਨੇੜੇ ਉਹ ਦੇ ਦਿੰਦੇ ਆ, ਉਹ ਦੇਤੀ ਆ ਮਦਦ। ਤੇ ਉਹਦੇ ਨਾਲ ਸਾਡਾ ਸਹਾਰਾ ਜਿਹਾ ਲੱਗ ਗਿਆ ਵੀ ਜਿੰਨਾ ਕੁ ਤੇਲ ਵੱਧ ਮੱਚਿਆ ਤੇ ਓਨਾ ਕੁ ਹੋ ਗਿਆ। ਹੁਣ ਦੂਜਾ ਫਾਇਦਾ ਦੂਜਾ ਫਾਇਦਾ ਆ ਗਿਆ ਖਾਦ ਦਾ। ਅਸੀਂ ਅਕਸਰ ਚਾਰ ਗੱਟਿਆਂ ਤੱਕ ਡੀ ਏ ਪੀ ਤੱਕ ਚਲੇ ਗਏ ਸੀ ਤੇ ਪੋਟਾਸ਼ ਵੀ ਪਾਉਂਦੇ ਸੀ, ਸਾਰਾ ਕੁਝ ਕਰਦੇ ਸੀ, ਪਰ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਘੱਟੋ ਘੱਟ ਤੀਹ ਪਰਸੈਂਟ ਖਾਦ ਘੱਟ ਦੇਣੀ ਆ। ਯੂਨੀਵਰਸਿਟੀ ਦੇ ਡਾਕਟਰਸ ਨਾਲ ਡਾਕਟਰਾਂ ਨਾਲ ਰਾਏ ਕੀਤੀ ਹੈ ਤਾਂ ਉਹ ਕਹਿੰਦੇ ਆ ਵੀ ਅਗਲੇ ਸਾਲ ਤੁਸੀਂ ਪੰਜਾਹ ਪਰਸੈਂਟ ਤੱਕ ਖਾਦ ਬਚਾਓਗੇ ਤੇ ਜੇਕਰ ਤੁਸੀਂ ਥੋੜ੍ਹਾ ਜਿਹਾ ਹੋਰ ਹੌਸਲਾ ਬਣਾਈ ਰੱਖਿਆ ਤਾਂ ਤਿੰਨ ਕੁ ਸਾਲਾਂ ਤੱਕ ਤੁਹਾਡੀ ਜਿਹੜੀ ਖਾਦ ਦੀ ਬਚਤ ਆ ਉਹ ਬਹੁਤ ਵੱਧ ਜੂਗੀ, ਤੀਹ ਕੁ ਪਰਸੈਂਟ ਖਾਦ ਨਾਲ ਹੀ ਹੋ ਜਾਇਆ ਕਰੂਗੀ। ਸੋ ਪੁੰਨ ਵੀ, ਫਲੀਆਂ ਵੀ, ਸਮਾਜ ਸੇਵਾ ਵੀ ਤੇ ਸਾਡੀ ਸਮਾਜ ਪ੍ਰਤੀ ਜ਼ਿੰਮੇਵਾਰੀ ਵੀ, ਸਾਰੀਆਂ ਚੀਜ਼ਾਂ ਇੱਕ ਥਾਂ ਤੇ ਇਕੱਠੀਆਂ ਹੋ ਗਈਆਂ। ਹਾਂ, ਸ਼ੁਰੂ ਦੇ ਸਾਲਾਂ 'ਚ ਹੋ ਸਕਦਾ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗੇ, ਕਿਉਂਕਿ ਜਦੋਂ ਬੰਦਾ ਜ਼ਿਮੀਂਦਾਰ ਆ ਉਹਨੂੰ ਜੇਬ 'ਤੇ ਬੋਝ ਪਾਉਣਾ ਖਾਸਾ ਔਖਾ ਹੋ ਜਾਂਦਾ, ਪਰ ਨਹੀਂ, ਸਾਨੂੰ ਇਹ ਕਾਮਯਾਬ ਤਰੀਕਾ ਲੱਗਿਆ ਤਾਂ ਹੀ ਇਹ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਦਿਖਾਇਆ।
Pendu Australia ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲਿਆਏ ਹਾਂ ਅੱਜ ਨਿਊ ਸੈਂਪੀ ਮਸ਼ੀਨ ਨਿਹਾਲੂਵਾਲ ਜਲੰਧਰ ਤੋਂ ਜੀ। ਅੱਜ ਤੁਹਾਨੂੰ ਆਲੂ ਬੀਜ ਦਾ ਤੇ ਮਸ਼ੀਨ ਚੱਲਦੀ, ਵੱਟਾਂ ਦੀ ਸਫਾਈ ਤੇ ਸਾਰਾ ਕੁਝ ਦਿਖਾਵਾਂਗੇ ਜੀ। ਤੇ ਬੀਜ ਬੂਜ ਠੀਕ ਪਾ ਰਹੀ ਹੈ ਜੀ ਮਸ਼ੀਨ, ਤੇ ਅੱਜ ਪਹਿਲੇ ਦਿਨ ਬਿਜਾਈ ਕਰੀ ਹੈ।
ਪੇਂਡੂ ਆਸਟ੍ਰੇਲੀਆ ਦੇ ਦਰਸ਼ਕਾਂ ਲਈ ਇੱਕ ਛੋਟੀ ਜਿਹੀ ਵੀਡੀਓ ਦਿਖਾ ਰਹੇ ਹਾਂ। ਇਸ ਵੀਡੀਓ ਦਾ ਦਿਖਾਉਣ ਦਾ ਕਾਰਨ ਇਹ ਆ ਵੀ ਕਈ ਵਾਰ ਅਸੀਂ ਭਰਮ ਭੁਲੇਖੇ ਪਾਲ ਲੈਂਦੇ ਹਾਂ ਵੀ ਇੱਦਾਂ ਸਾਨੂੰ ਖਰਚਾ ਪਊ, ਇੱਦਾਂ ਐ ਨਹੀਂ ਹੋ ਸਕਦਾ, ਇੱਦਾਂ ਐ ਨਹੀਂ ਹੋ ਸਕਦਾ। ਕੀ ਨਹੀਂ ਹੋ ਸਕਦਾ ਜੇ ਬੰਦਾ ਕਰਨਾ ਚਾਹੇ। ਅੱਜ ਕੱਲ੍ਹ ਦੌਰ ਚੱਲ ਰਿਹਾ ਪਰਾਲੀ ਸਾੜਨ ਦਾ। ਪਰਾਲੀ ਸਾੜਨ ਲਈ ਕਿਤੇ ਦਿੱਲੀ ਵਾਲੇ ਰੌਲਾ ਪਾਈ ਜਾਂਦੇ ਆ, ਕਿਤੇ ਆਲੇ ਦੁਆਲੇ ਵਾਲੇ, ਹੁਣ ਤਾਂ ਪਾਕਿਸਤਾਨ ਤੱਕ ਰੌਲਾ ਪਾਉਣ ਲੱਗ ਗਏ, ਕਹਿੰਦੇ ਵੀ ਪੰਜਾਬ ਵਾਲੇ ਪ੍ਰਦੂਸ਼ਣ ਫੈਲਾਉਂਦੇ ਆ। ਬਹੁਤ ਵੱਡਾ ਮੁੱਦਾ, ਪਰ ਵੱਡੇ ਮੁੱਦੇ 'ਤੇ ਆਪਾਂ ਅੱਜ ਇੱਦਾਂ ਨਹੀਂ ਗੱਲ ਕਰਦੇ। ਅੱਜ ਆਹ ਛੋਟੀ ਜਿਹੀ ਵੀਡੀਓ 'ਚ ਮੈਂ ਤੁਹਾਨੂੰ ਦੱਸਦਾ, ਮੇਰਾ ਨਿੱਜੀ ਤਜਰਬਾ ਦੱਸਦਾ। ਤੁਹਾਨੂੰ ਪਤਾ ਖੇਤੀ ਨਾਲ ਪਿਆਰ ਆ ਤੇ ਮੈਂ ਇੰਡੀਆ 'ਚ ਵੀ ਖੇਤੀ ਕਰਦਾ ਤੇ ਸਬਜ਼ੀ ਦੀ ਖੇਤੀ ਕਰਦਾ ਪਿਛਲੇ ਚਾਲੀ ਪੰਜਾਹ ਸਾਲ ਤੋਂ। ਬਾਗਬਾਨ ਹਾਂ, ਬਾਗ ਬਾਗ ਆ ਤੇ ਖੇਤੀ ਆ ਜਿਹੜੀ ਸਬਜ਼ੀ ਦੀ ਆ।
ਇਸ ਵਾਰ ਅਸੀਂ ਥੋੜ੍ਹਾ ਜਿਹਾ ਤਜਰਬੇ ਕੀਤੇ ਆ ਪਰਾਲੀ ਨਾ ਸਾੜਨ ਦੇ, ਅਤੇ ਸਾਨੂੰ ਵੀ ਲੱਗਦਾ ਸੀ ਵੀ ਪਰਾਲੀ ਨਾ ਸਾੜ ਕੇ ਅਸੀਂ ਤਿੰਨ ਤੋਂ ਚਾਰ ਫਸਲਾਂ ਲੈਣ ਵਾਲੇ ਬੰਦੇ ਹਾਂ, ਅਸੀਂ ਦੋ ਫਸਲਾਂ ਵਾਲੇ ਬੰਦੇ ਨਹੀਂ, ਅਸੀਂ ਚਾਰ ਚਾਰ ਫਸਲਾਂ ਕੱਢਣ ਵਾਲੇ ਬੰਦੇ ਹਾਂ, ਅਤੇ ਵੀ ਚਾਰ ਫਸਲਾਂ ਅਸੀਂ ਨਹੀਂ ਲੈ ਪਾਵਾਂਗੇ, ਪਰਾਲੀ ਕਿਸੇ ਢੰਗ 'ਚ ਸੂਤ ਨਹੀਂ ਆਉਂਦੀ ਅੱਗ ਲਾਏ ਬਿਨਾਂ। ਚਲੋ ਥੋੜ੍ਹਾ ਬਹੁਤ ਤਜਰਬਾ ਕੀਤਾ, ਥੋੜ੍ਹੇ ਬਹੁਤ ਪੈਸੇ ਵੀ ਲਾਉਣੇ ਪਏ, ਰਲ ਮਿਲ ਕੇ ਯਾਰਾਂ ਦੋਸਤਾਂ ਨਾਲ ਸਾਂਝ ਵੀ ਪਾ ਕੇ ਵੀ ਕਰਨਾ ਪਿਆ, ਪਰ ਅਸੀਂ ਉਹ 'ਚ ਕਾਮਯਾਬ ਹੋਏ। ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਰਾਲੀ ਹੈ ਜਿਹੜੀ, ਉਹਦੇ ਲਈ ਅਸੀਂ ਪਹਿਲਾਂ ਮਲਚਰ ਲਿਆਂਦਾ। ਮਲਚਰ ਜਿੱਥੋਂ ਤੱਕ ਮੈਨੂੰ ਲੱਗਦਾ ਅੱਸੀ ਪੈਸੇ ਆਪਦਾ ਕੰਮ ਕਰ ਰਿਹਾ, ਅਤੇ ਇਹ ਚਲੋ ਅੱਜ ਕੱਲ੍ਹ ਸਕੀਮਾਂ ਸਕੂਮਾਂ 'ਚ ਡੂਢ ਦੋ ਲੱਖ ਦਾ ਆ ਜਾਂਦਾ, ਡੇਢ ਕੁ ਲੱਖ ਦਾ ਵੀ ਆ ਜਾਂਦਾ, ਕਿਤੇ ਸਬਸਿਡੀ ਮਿਲ ਜੇ ਉਦੋਂ ਵੀ ਘੱਟ ਆ ਜਾਂਦਾ। ਚਲੋ ਸਾਨੂੰ ਡੇਢ ਕੁ ਲੱਖ ਦਾ ਮਿਲਿਆ। ਇਹ ਮਲਚਰ ਜੋੜਿਆ ਅਤੇ ਆਮ ਟਰੈਕਟਰ ਇਹਨੂੰ ਚਾਲੀ ਹਾਰਸ ਪਾਵਰ ਫਾਰਮ ਟਰੈਕ ਵੀ ਖਿੱਚੀ ਜਾਂਦਾ, ਅੱਠ ਸੌ ਪਚਵੰਜਾ ਨੇ ਤਾਂ ਖਿੱਚਣਾ ਹੀ ਆ। ਮਲਚਰ ਨੇ ਅੱਸੀ ਪਰਸੈਂਟ ਕਲੀਅਰ ਕਰਤਾ। ਫੇਰ ਜਿਹੜੇ ਅੱਜ ਕੱਲ੍ਹ ਉਲਟਾਵੇਂ ਹਲ ਆਏ ਆ, ਜਿਹੜੀ ਜ਼ਮੀਨ ਉੱਚੀ ਨੀਵੀਂ ਨਹੀਂ ਕਰਦੇ, ਉਲਟ ਪੁਲਟ ਕੇ ਚੱਲਦੇ ਆ, ਦੋਨੇ ਪਾਸੇ ਤਿੰਨ ਉੱਤੇ ਹੋ ਜਾਂਦੇ ਆ, ਤਿੰਨ ਥੱਲੇ ਹੋ ਜਾਂਦੇ ਆ, ਤੁਸੀਂ ਆਹ ਵੀਡੀਓ 'ਚ ਦੇਖ ਸਕਦੇ ਹੋ। ਫੇਰ ਇਹ ਉਲਟਾਵੇਂ ਮਾਰੇ ਅਤੇ ਸਹੀ ਤਿੰਨ ਦਿਨਾਂ ਦੇ ਵਿੱਚ ਜਿਹੜੀ ਪਰਾਲੀ ਨੂੰ ਬਹੁਤ ਬਰੀਕ ਕੱਟਤਾ ਸੀ ਮਲਚਰ ਨੇ, ਉਹ ਤਿੰਨ ਦਿਨਾਂ ਵਿੱਚ ਜ਼ਮੀਨ 'ਚ ਗਲ ਗਈ। ਅਤੇ ਤਿੰਨ ਦਿਨਾਂ ਬਾਅਦ ਅਸੀਂ ਉਹਦੇ 'ਤੇ ਮਾਰੀ ਰੋਟਰੀ, ਰੋਟਰੀ ਮਾਰ ਕੇ ਉਹਨੂੰ ਫੇਰ ਸਾਫ਼ ਕਰ ਲਿਆ ਵਾਹਣ ਨੂੰ, ਅਤੇ ਫਿਰ ਆਹ ਸਿੱਧੀ ਜਿਹੜੀ ਆਲੂਆਂ ਦੀ ਬਿਜਾਈ ਵਾਲੀ ਮਸ਼ੀਨ ਆ, ਕਾਫੀ ਮਹਿੰਗੀ ਮਸ਼ੀਨ ਮਿਲੀ, ਪਰ ਚਲੋ ਜਿੰਨੀ ਮਹਿੰਗੀ ਆ ਉਹਨੇ ਕੰਮ ਵੀ ਬਹੁਤ ਵਧੀਆ ਕਰਦੀ ਆ। ਸੋ ਬਾਈ ਆਪਣੇ ਸੰਘਾ ਸਾਹਿਬ ਜਿਹੜੇ ਜਲੰਧਰ ਤੋਂ ਪੋਟੈਟੋ ਕਿੰਗ ਕਹਿੰਦੇ ਆ, ਉਹਨਾਂ ਦੀ ਮਦਦ ਨਾਲ ਅਸੀਂ ਇਹ ਮਸ਼ੀਨ ਲਿਆਂਦੀ ਜਲੰਧਰ ਦੇ ਲਾਗੋਂ ਜਾ ਕੇ, ਅਤੇ ਉਹਦੇ ਨਾਲ ਹੁਣ ਇਕੱਲਾ ਬੰਦਾ ਆਲੂ ਬੀਜ ਰਿਹਾ। ਅਸੀਂ ਪਹਿਲਾਂ ਜਦੋਂ ਆਲੂ ਬੀਜਦੇ ਸੀ ਤਾਂ ਬਹੁਤ ਜ਼ਿਆਦਾ ਲੇਬਰ ਦੀ ਲੋੜ ਪੈਂਦੀ ਸੀ, ਬਹੁਤ ਮਿਹਨਤ ਕਰਨ ਦੀ ਲੋੜ ਪੈਂਦੀ ਸੀ, ਅਤੇ ਉਹ ਮਿਹਨਤ ਵੀ ਘੱਟ ਗਈ ਅਤੇ ਹੱਥੋਂ ਹੱਥ ਆਲੂ ਆਥਣ ਨੂੰ ਬੰਦਾ ਵੀਹ ਪੱਚੀ ਕਿੱਲੇ ਬੀਜ ਕੇ ਉਹ ਗਿਆ ਉਹ ਗਿਆ। ਸੋ ਤੁਸੀਂ ਹੁਣ ਦੇਖ ਸਕਦੇ ਹੋ ਜ਼ਮੀਨ ਦੀ ਤਿਆਰੀ ਦੇਖ ਸਕਦੇ ਹੋ, ਜ਼ਮੀਨ ਦੀ ਮਿੱਟੀ ਦੇਖ ਸਕਦੇ ਹੋ, ਕਿਉਂਕਿ ਜਦੋਂ ਆਲੂ ਦੀ ਵੱਟ ਪਾਉਣੀ ਹੁੰਦੀ ਹੈ ਤੇ ਪਰਾਲੀ ਵਾਲੇ ਵਾਹਣ 'ਚ ਵੱਟ ਪਾਉਣੀ ਖਾਲਾ ਜੀ ਦਾ ਬਾੜਾ ਨਹੀਂ ਹੁੰਦਾ ਸੀ, ਅਤੇ ਬਿਜਾਈ ਭਾਵੇਂ ਫਸਲ ਓਨੀ ਹੋ ਜੇ ਪਰ ਸਾਨੂੰ ਜ਼ਿਮੀਂਦਾਰ ਨੂੰ ਸਵਾਦ ਓਨਾ ਚਿਰ ਨਹੀਂ ਆਉਂਦਾ ਜਿੰਨਾ ਚਿਰ ਮਿੱਟੀ ਭੁਰਭੁਰੀ ਨਾ ਹੋਵੇ, ਖੇਤ ਵਧੀਆ ਨਾ ਹੋਵੇ ਅਤੇ ਐਨ ਬੰਦੇ ਨੂੰ ਲੱਗੇ ਵੀ ਹਾਂ ਸਾਵੀਂ ਬਿਜਾਈ ਕੀਤੀ ਆ। ਪਰ ਸਾਰਾ ਸਵਾਦ ਇਸ 'ਚ ਆਇਆ, ਤੇਲ ਵੱਧ ਮੱਚਿਆ, ਆਮ ਨਾਲੋਂ ਤੇਲ ਵੱਧ ਮੱਚਿਆ, ਪਰ ਉਹਦੇ ਨਾਲ ਸਰਕਾਰ ਨੇ ਵੀ, ਹਰਿਆਣਾ ਗੌਰਮੈਂਟ 'ਚ ਅਸੀਂ ਪੈਂਦੇ ਹਾਂ, ਹਰਿਆਣਾ 'ਚ ਆ ਸਾਡਾ ਏਰੀਆ ਇਹ, ਤਾਂ ਹਰਿਆਣਾ ਗੌਰਮੈਂਟ ਨੇ ਸਾਨੂੰ ਜਿਹੜੀ ਮਦਦ ਦਿੱਤੀ ਵੀ ਪਰਾਲੀ ਨਾ ਸਾੜੋ, ਬਾਰਾਂ ਤੇਰਾਂ ਸੌ ਪੰਦਰਾਂ ਸੌ ਰੁਪਈਏ ਦੇ ਨੇੜੇ ਉਹ ਦੇ ਦਿੰਦੇ ਆ, ਉਹ ਦੇਤੀ ਆ ਮਦਦ, ਅਤੇ ਉਹਦੇ ਨਾਲ ਸਾਡਾ ਸਹਾਰਾ ਜਿਹਾ ਲੱਗ ਗਿਆ ਵੀ ਜਿੰਨਾ ਕੁ ਤੇਲ ਵੱਧ ਮੱਚਿਆ ਅਤੇ ਓਨਾ ਕੁ ਹੋ ਗਿਆ। ਹੁਣ ਦੂਜਾ ਫਾਇਦਾ ਦੂਜਾ ਫਾਇਦਾ ਆ ਗਿਆ ਖਾਦ ਦਾ।
ਅਸੀਂ ਅਕਸਰ ਚਾਰ ਗੱਟਿਆਂ ਤੱਕ ਡੀ ਏ ਪੀ ਤੱਕ ਚਲੇ ਗਏ ਸੀ ਤੇ ਪੋਟਾਸ਼ ਵੀ ਪਾਉਂਦੇ ਸੀ, ਸਾਰਾ ਕੁਝ ਕਰਦੇ ਸੀ, ਪਰ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਅਸੀਂ ਘੱਟੋ ਘੱਟ ਤੀਹ ਪਰਸੈਂਟ ਖਾਦ ਕੱਟ ਦੇਣੀ ਆ। ਯੂਨੀਵਰਸਿਟੀ ਦੇ ਡਾਕਟਰਸ ਨਾਲ ਡਾਕਟਰਾਂ ਨਾਲ ਰਾਏ ਕੀਤੀ ਹੈ ਤਾਂ ਉਹ ਕਹਿੰਦੇ ਆ ਵੀ ਅਗਲੇ ਸਾਲ ਤੁਸੀਂ ਪੰਜਾਹ ਪਰਸੈਂਟ ਤੱਕ ਖਾਦ ਬਚਾਓਗੇ, ਤੇ ਜੇਕਰ ਤੁਸੀਂ ਥੋੜ੍ਹਾ ਜਿਹਾ ਹੋਰ ਹੌਸਲਾ ਬਣਾਈ ਰੱਖਿਆ ਤਾਂ ਤਿੰਨ ਕੁ ਸਾਲਾਂ ਤੱਕ ਤੁਹਾਡੀ ਜਿਹੜੀ ਖਾਦ ਦੀ ਬਚਤ ਆ ਉਹ ਬਹੁਤ ਵੱਧ ਜੂਗੀ, ਤੀਹ ਕੁ ਪਰਸੈਂਟ ਖਾਦ ਨਾਲ ਹੀ ਹੋ ਜਾਇਆ ਕਰੂਗੀ। ਸੋ ਪੁੰਨ ਵੀ, ਫਲੀਆਂ ਵੀ, ਸਮਾਜ ਸੇਵਾ ਵੀ ਤੇ ਸਾਡੀ ਸਮਾਜ ਪ੍ਰਤੀ ਜ਼ਿੰਮੇਵਾਰੀ ਵੀ, ਸਾਰੀਆਂ ਚੀਜ਼ਾਂ ਇੱਕ ਥਾਂ ਤੇ ਇਕੱਠੀਆਂ ਹੋ ਗਈਆਂ। ਹਾਂ, ਸ਼ੁਰੂ ਦੇ ਸਾਲਾਂ 'ਚ ਹੋ ਸਕਦਾ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗੇ, ਕਿਉਂਕਿ ਜਦੋਂ ਬੰਦਾ ਜ਼ਿਮੀਂਦਾਰ ਆ ਉਹਨੂੰ ਜੇਬ 'ਤੇ ਬੋਝ ਪਾਉਣਾ ਖਾਸਾ ਔਖਾ ਹੋ ਜਾਂਦਾ, ਪਰ ਨਹੀਂ, ਸਾਨੂੰ ਇਹ ਕਾਮਯਾਬ ਤਰੀਕਾ ਲੱਗਿਆ ਤਾਂ ਹੀ ਇਹ ਛੋਟੀ ਜਿਹੀ ਵੀਡੀਓ ਰਾਹੀਂ ਤੁਹਾਨੂੰ ਦਿਖਾਇਆ।
Pendu Australia ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲਿਆਏ ਹਾਂ ਅੱਜ ਨਿਊ ਸੈਂਪੀ ਮਸ਼ੀਨ ਨਿਹਾਲੂਵਾਲ ਜਲੰਧਰ ਤੋਂ ਜੀ। ਅੱਜ ਤੁਹਾਨੂੰ ਆਲੂ ਬੀਜ ਦਾ ਤੇ ਮਸ਼ੀਨ ਚੱਲਦੀ, ਵੱਟਾਂ ਦੀ ਸਫਾਈ ਤੇ ਸਾਰਾ ਕੁਝ ਦਿਖਾਵਾਂਗੇ ਜੀ। ਤੇ ਬੀ ਬੂਸ ਠੀਕ ਪਾ ਰਹੀ ਹੈ ਜੀ ਮਸ਼ੀਨ, ਤੇ ਅੱਜ ਪਹਿਲੇ ਦਿਨ ਬਿਜਾਈ ਕਰੀ ਹੈ।
ਮਸ਼ੀਨ 'ਚ ਦੋ ਬੰਦੇ ਚੜ੍ਹ ਕੇ ਰਹਿਣ ਹਨਾ।